ਵੀ ਜੇ ਬੰਨ ਪੂਰਾ ਮਾਰਨ ਲੱਗੇ ਉਹ ਕਿੰਨਾ ਕੰਮ ਹੋ ਗਿਆ ਤੇ ਕੀ ਅਜ ਇੱਥੇ ਹੁਣ ਕਰਨ ਅਜ ਅੱਜ ਦਾ ਲਾਸਟ ਇਵੈਂਟ ਆ ਕਿਉਂਕਿ ਬੰਨ ਤਾਂ ਜਿਹੜਾ ਸੀਗਾ ਇਹਦੇ ਜਿਹੜਾ ਸਾਡੇ ਕਰਨ ਵਾਲਾ ਕੰਮ ਸੀ ਖੂ ਬਣ ਗਿਆ ਸੀ ਮੋਟਰ ਫਟੋ ਗਈ ਸੀ ਤੇ ਜਿਹੜੀਆਂ ਮੋਟਰ ਇਹਦੇ ਵਿੱਚ ਭਰਾਈਆਂ ਉਹਦੇ ਪੈਨਲ ਜਿਹੜੇ ਹੈ ਨਹੀਂ ਸੀ ਇੱਕ ਪੈਨਲ ਇਹਨਾਂ ਨੇ ਪੁਰਾਣਾ ਲੈ ਕੇ ਇੱਕ ਮੋਟਰ ਚਲਾਤੀ ਸੀਗੀ 15 ਤਰੀਕ ਨੂੰ ਤੇ ਦੋ ਪੈਨਲ ਜਿਹੜੇ ਆ ਉਹ ਅੱਜ ਆਏ ਆ ਤੇ ਹੁਣ ਥੋੜੇ ਜਿਹਰੇ ਅੰਚ ਉਹ ਮੋਟਰਾ ਚੱਲ ਪੈਣਗੀਆਂ ਤੇ ਪੱਕਾ ਬੰਨ ਜਿਹੜਾ ਹੈਗਾ ਜਮਾਲਪੁਰ ਡਰੇਨ ਨੂੰ ਲੱਗ ਜਾਊਗਾ ਬਾਬਾ ਜੀ ਕਿੰਨੇ ਦਿਨਾਂ ਦੇ ਵਿੱਚ ਕੰਮ ਮੁਕੰਮਲ ਕੀਤਾ ਤੇ ਕੀ ਕੀ ਤੇ ਅਰਜ਼ਣਾ ਵੀ ਆਈਆਂ ਕਿਸ ਤਰੀਕੇ ਨਾਲ ਮੁਕੰਮਲ ਇਹਨਾਂ ਅਰਜ਼ਣਾ ਦਾ ਤਾਂ ਉਹ ਉਹਦਾ ਹਿੱਸਾ ਹੀ ਹੁੰਦਾ ਸੀ ਉਹਨੂੰ ਬੜਾ ਕੁਝ ਨਹੀਂ ਗਿਣਦੇ ਕਿਉਂਕਿ ਹਰ ਚੀਜ਼ ਜੇ ਕਰਦੇ ਆ ਤੇ ਉਹਦੇ ਵਿੱਚ ਸਭ ਕੁਝ ਹੀ ਹੁੰਦਾ ਸੋ ਇਹਦਾ ਇਹ ਅਸੀਂ 31 ਦਸੰਬਰ ਨੂੰ ਸ਼ੁਰੂ ਕੀਤਾ ਸੀਗਾ ਤੇ 10 ਤਰੀਕ ਨੂੰ ਜਿਹੜਾ ਹੈਗਾ ਅਸੀਂ 9 ਤਰੀਕ ਨੂੰ ਇਹਦਾ ਖੂਬਗਾਰਾ ਬਣ ਗਿਆ ਸੀਗਾ 10 ਤਰੀਕ ਤੋਂ ਲੈ ਕੇ 11 ਤਰੀਕ ਤੱਕ ਅਸੀਂ ਮੋਟਰਾਂ ਜਿਹੜੀਆਂ ਹੈਗੀਆਂ ਕੱਛੀਆਂ ਨਹੀਂਆਂ ਤੇ ਸਾਡਾ ਸੀਗਾ ਕਿ ਲੋਹੜੀ ਦੇ ਉੱਤੇ ਅਸੀਂ ਇਹਨਾਂ ਨੂੰ ਚਲਾ ਦਾਂਗੇ ਪਰ ਇਹ ਪੈਨਲ ਨਾ ਹੋਣ ਕਰਕੇ ਆ ਥੋੜੇ ਦਿਨ ਲੇਟ ਹੋਇਆ ਤੇ ਅੱਜ ਜਿਹੜਾ ਹੈਗਾ ਪੈਨਲ ਆ ਗਿਆ ਹੈ ਗੁਰੂ ਪਾਤਸ਼ਾਹਾ ਕਿਰਪਾ ਕਰਨ ਹੁਣ ਜਿਹੜਾ ਉਹ ਐਸਟੀਪੀ ਤੱਕ ਜਿੰਨਾ ਵੀ ਹੋਊਗਾ ਹੁਣ ਜਮਾਲਪੁਰ ਡਰੇਨ ਦਾ ਪਾਣੀ ਤੂਕਾ ਵੀ ਦਰਿਆ ਜਿਹੜਾ ਹੈਗਾ ਬੁੱਢੇ ਦਰਿਆ ਚ ਨਹੀਂ ਜਾ ਬਾਈ ਮੋਟਰਾਂ ਵੀ ਲੱਗੀਆਂ ਸਾਰਾ ਕੁਝ ਹੋਇਆ ਮਸ਼ੀਨਾਂ ਵੀ ਲੱਗੀਆਂ ਬਹੁਤ ਖਰਚਾ ਵੀ ਹੋਇਆ ਕਿਸ ਤਰੀਕੇ ਨਾਲ ਸੰਗਤ ਨੇ ਜਿਹੜਾ ਜਿਹੜਾ ਖਰਚਾ ਕਿਉਂ ਗਿਆ ਇਹੋ ਜੇ ਕੰਮਾਂ ਤੇ ਖਰਚਾ ਹੋ ਜਾਣਾ ਸਮਝ ਲਓ ਵੱਡੇ ਭਾਗ ਕਿਉਂਕਿ ਇਹਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਕੀਤਾ ਤੇ ਸਾਡੇ ਕੋਲ ਜਿਹੜੇ ਸਾਨੂੰ ਤਨਖਾਹ ਮਿਲਦੀ ਹੈ ਤੇ ਜੋ ਸਾਡੇ ਪੈਸੇ ਅਸੀਂ ਉਹਨਾਂ ਚੋਂ ਕਦੇ ਕਢਾਇਏ ਤਾਂ ਹੈ ਨਹੀਂ ਵਰਤੇ ਤਾਂ ਹੈ ਨਹੀਂ ਉਹ ਸਾਰੇ ਬੈਂਕ 'ਚ ਹੁੰਦੇ ਆ ਤੇ ਅਸੀਂ ਪਹਿਲਾਂ ਇਹੋ ਕਿਹਾ ਕਿ ਜਿਹੜੇ ਸਾਡੇ ਬੈਂਕ 'ਚ ਪੈਸੇ ਆ ਉਹ ਸਾਰੇ ਦੇ ਸਾਰੇ ਪਵਿੱਤਰ ਫੁੱਟੇ ਦਰਿਆ ਦੇ ਉੱਤੇ ਸ਼ੁਰੂਆਤ ਹੋਵੇ ਤੇ ਇਤੋਂ ਵਧੀਆ ਕੋਈ ਨਹੀਂ ਹੋ ਸਕਦਾ ਉਹਦੇ ਨਾਲ ਜਿਹੜੀ ਸੰਗਤ ਵੀ ਨੇ ਵੀ ਸੇਵਾ ਕੀਤੀ ਹੈ ਤੇ ਇਹ ਜਿਹੜਾ ਹੈਗਾ ਜਿੰਨਾ ਵੀ ਇਹ ਖਰਚਾ ਹੋਇਆ ਇਹ ਸੰਗਤ ਦੀ ਸੇਵਾ ਹੋਈ ਹੈ ਤੇ ਜਿਹੜੀ ਮਿਊਚੁਅਲ ਕਾਰਪੋਰੇਸ਼ਨ ਦੀਆਂ ਮੋਟਰਾਂ ਹੁਣ ਉਹ ਕਨੈਕਸ਼ਨ ਉਹਨਾਂ ਦੇ ਆ ਬਿੱਲ ਉਹ ਦੇਣਗੇ ਚਲਾਉਣਗੇ ਉਹ ਸਿਰਫ ਜਿਹੜਾ ਇਹ ਟੈਂਪਰੇਰੀ ਪ੍ਰਬੰਧ ਸੀ ਉਹ ਅਸੀਂ ਕਰ ਦਿੱਤਾ ਬਾਈ ਗਊ ਘਟ ਸਾਹਿਬ ਦੇ ਕੋਲ ਹੁਣ ਇਹ ਤੁਸੀਂ ਬੰਨ ਮਾਰਿਆ ਹੁਣ ਅਗਲਾ ਟੀਚਾ ਕੀ ਰੱਖਿਆ ਅਗਲਾ ਇਹੀ ਹੈ ਕਿ ਜਿਹੜੇ ਪਿੱਛੋਂ ਇਹਦੇ ਕੋਤੋਂ ਡੈਰੀਆਂ ਦਾ ਪਾਣੀ ਪੈਂਦਾ ਜਾਂ ਕੋਈ ਹੋਰ ਪਾਣੀ ਪੈਂਦਾ ਉਹ ਸਾਰਾ ਅਸੀਂ ਰੋਕਾਂਗੇ ਤੇ ਕੋਸ਼ਿਸ਼ ਹੋਊਗੀ ਕਿ ਗਊ ਘਾਟ ਤੇਕਰ ਪਾਣੀ ਜਿਹੜਾ ਹੈਗਾ ਸਾਫ਼ ਉਹ ਪਹੁੰਚੇ ਇਹਦੇ ਵਿੱਚ 21 ਤਰੀਕ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਇਹਦੇ ਵਿੱਚ ਪਾਣੀ ਜਿਹੜਾ ਸਾਫ਼ ਪਿੱਛੋਂ ਆ ਜਾਣਾ ਤੇ ਉਹ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਮਿਲਣ ਵਾਲੀ ਚੀਜ਼ ਹੈ ਕਿਉਂਕਿ ਪਿੱਛੋਂ ਪਾਣੀ ਤਾਂ ਪਹਿਲਾਂ ਵੀ ਸਾਫ਼ ਹੁੰਦਾ ਸੀ ਪਰ ਇਹਦੇ ਵਿੱਚ ਜਿਹੜਾ ਢੇਗ ਰਿਹਾ ਉਹਨੂੰ ਰੋਕਣਾ ਉਹਦੇ ਵਾਸਤੇ ਅਸੀਂ ਲੱਗੇ ਹੋਇਆ ਵੀ ਉਹ ਹੋਰ ਜਿੰਨਾ ਹੈਗਾ ਜਿਹੜੀਆਂ ਪਿਛੇ ਡੈਰੀਆਂ ਸੀ ਉਹਨਾਂ ਨੂੰ ਵੀ ਅਸੀਂ ਸੱਦਿਆ ਸੀ ਉਹਨਾਂ ਦਾ ਵੀ ਉਹਨਾਂ ਨੂੰ 2 ਮਹੀਨੇ ਦਾ ਹੈਗਾ ਵੀ ਤੁਹਾਡਾ ਗੋਹਾ ਵੀ ਅਸੀਂ ਚੱਕਾਂਗੇ ਥੋੜੀ ਮੋਟਰ ਮਤਨਾਲ ਵੀ ਅਸੀਂ ਚੱਕਾਂਗੇ ਪਰ ਤੁਸੀਂ ਇਹਦੇ ਵਿੱਚ ਨਹੀਂ ਪਾਉਣਾ ਉੱਥੇ ਟਰਾਲੀਆਂ ਲੱਗੀਆਂ ਹੋ ਗੋਹਾ ਚੱਕ ਰਿਆ ਜਿਹੜੀ ਇੱਥੇ ਤਾਜਪੁਰ ਡੈਰੀਆਂ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਸੀਗਾ ਕਿ ਕਿਉਂਕਿ ਦੋ ਪੁਆਇੰਟ 25 ਐਮਐਲਡੀ ਦਾ ਟ੍ਰੀਟਮੈਂਟ ਪਲਾਂਟ ਲੱਗਾ ਹੋਇਆ ਉਹ ਜਿਹੜਾ ਗੋਏ ਵਾਲਾ ਸੀਗਾ ਉਹ ਕਮ ਰੁਕਿਆ ਹੋਇਆ ਸੀਗਾ ਉਹ ਵੀ ਬਾਇਓ ਗੈਸ ਪਲਾਂਟ ਜਿਹੜਾ ਹੈਗਾ ਉਹਦੀ ਸ਼ੁਰੂਆਤ ਹੋ ਜਾਣੀ ਉਹਦੇ ਪੈਸੇ ਤਰ ਗਿਆ ਉਹ ਸਾਲ ਦੇ ਵਿੱਚ ਉਹ ਵੀ ਮੁਕੰਮਲ ਹੋਊਗਾ ਉਹਨਾਂ ਚਿਰ ਮਿਊਸਪਲ ਕਮੇਟੀ ਨੇ ਕਿਹਾ ਸੀ ਇਹਦਾ ਗੋਹਾ ਜਿਹੜਾ ਹੈਗਾ ਉਹਦਾ ਅਸੀਂ ਪ੍ਰਬੰਧ ਕਰਾਂਗੇ ਜੇ ਤਾਜਪੁਰ ਡੈਰੀਆਂ ਦਾ ਹੋਇਆ ਹੋ ਗਿਆ ਪ੍ਰਬੰਧ ਅੱਗੇ ਤੋਂ ਜਿਹੜੇ ਡਿੱਗ ਰਹੇ ਆ ਤੇ ਫਿਰ ਸਮਝ ਲਓ ਕਿ ਗਊ ਘਾਟ ਤੇ ਕਰਪਾਣੀ ਜਿਹੜਾ ਹੈਗਾ ਉਹ ਠੀਕ ਪਹੁੰਚ ਜਾਊਗਾ ਠੀਕ ਹੈ